ਇੱਕ ਬਾਈ ਠੇਕੇ ਸੋਚ ਸਮਝ ਕੇ ਵਧਾਇਆ ਕਰੋ। ਤੁਸੀਂ ਲਾ ਲਓ, ਪਹਿਲਾਂ ਕਣਕਾਂ ਦੇ ਟਾਈਮ ਕਣਕਾਂ ਨੂੰ ਅੱਗ ਬਹੁਤ ਵੱਡੀ ਮਾਤਰਾ ਵਿੱਚ ਲੱਗੀ। ਇਸ ਤੋਂ ਬਾਅਦ ਝੋਨੇ ਨੂੰ ਬੌਣਾ ਰੋਗ ਦੀ ਸ਼ਿਕਾਇਤ ਆਈ। ਇਸ ਤੋਂ ਬਾਅਦ ਹੜ੍ਹਾਂ ਦੀ ਮਾਰ ਪਈ ਤੇ ਹੁਣ ਲਗਭਗ ਝੋਨੇ ਨੂੰ ਹਲਦੀ ਰੋਗ ਦੀ ਬਿਮਾਰੀ ਬਹੁਤ ਵੱਡੀ ਮਾਤਰਾ ਵਿੱਚ ਆਈ ਹੈਗੀ। ਇਸ ਕਰਕੇ ਬਈ ਵਾਹਣ ਠੇਕੇ ਤੇ ਲਗਭਗ ਹੁਣ ਲੱਗਣ ਲੱਗ ਜਾਣਗੇ, ਝੋਨਾ ਵੱਢਣ ਨਹੀਂ ਦਿੰਦੇ ਲੋਕ, ਪਹਿਲਾਂ ਠੇਕੇ ਤੇ ਲੈਣ ਲੱਗ ਜਾਂਦੇ ਆ। ਠੇਕਾ ਸੋਚ ਸਮਝ ਕੇ ਵਧਾਇਓ ਬਈ, ਕਿਉਂਕਿ ਜਦੋਂ ਇੱਕ ਵਾਰੀ ਮਾਰ ਪੈ ਜਾਂਦੀ ਨਾ ਠੇਕੇ ਵਾਲੇ ਵਾਹਣ 'ਚ, ਤਾਂ ਆਪਣੀ ਜਿਹੜੀ 2-4 ਕਿੱਲਿਆਂ ਦੀ ਆਪਦੇ ਵਾਹਣ ਦੀ ਫਸਲ ਹੁੰਦੀ ਆ, ਉਹ ਵੀ ਉਹਦੇ ਵਿੱਚ ਹੀ ਚਲੀ ਜਾਂਦੀ ਆ ਤੇ ਜ਼ਿਮੀਂਦਾਰ ਘੱਟੋ ਘੱਟ 2-4 ਸਾਲ ਪਿੱਛੇ ਚਲਾ ਜਾਂਦਾ ਗਾ। ਇਸ ਕਰਕੇ ਜੇ ਜਾਇਜ਼ ਰੇਟ ਤੇ ਠੇਕੇ ਤੇ ਵਾਹਣ ਮਿਲਦਾ ਤਾਂ ਲਓ, ਨਜਾਇਜ਼ ਲੈਣ ਦਾ ਕੋਈ ਫਾਇਦੇ ਵਾਲੀ ਗੱਲ ਬਹੁਤੀ ਹੈ ਹੀ ਨਹੀਂ ਗੀ। ਬਾਕੀ ਆਪਣੀ ਆਪਣੀ ਸੋਚ ਹੁੰਦੀ ਆ ਬਈ। ਇਹ ਆਹ ਸਾਲ ਜ਼ਿਮੀਂਦਾਰਾਂ ਵਾਸਤੇ ਲਗਭਗ ਘਾਟੇ ਦਾ ਸਾਲ ਹੀ ਰਿਹਾ, ਕਿਉਂਕਿ ਹਰ ਫਸਲ ਨੂੰ ਬਿਮਾਰੀ ਆਈ ਆ। ਲਾ ਲਓ ਬਿਮਾਰੀ ਤਾਂ ਕਿਉਂ ਨਹੀਂ, ਬਿਮਾਰੀ ਝੋਨੇ ਨੂੰ ਹੋਈ ਹੈ। ਕਣਕਾਂ ਵੇਲੇ ਕਣਕ ਨੂੰ ਅੱਗ ਵੱਡੀ ਮਾਤਰਾ ਵਿੱਚ ਲੱਗੀ ਸੀ, ਹੁਣ ਝੋਨੇ 'ਚ ਰੋਗ ਕਾਫੀ ਜ਼ਿਆਦਾ ਮਾਤਰਾ ਵਿੱਚ ਆ ਗਏ ਆ। ਤੇ ਵੈਸੇ ਜਿੱਥੇ ਹਲਦੀ ਰੋਗ ਉੱਥੇ ਹੈ ਜਿੱਥੇ ਇੱਕ ਨੰਬਰ ਪਾਣੀ ਸੀ, ਮਿੱਠੇ ਪਾਣੀ ਸੀ, ਰੇਹ ਰੂਹ ਜ਼ਿਆਦਾ ਪਈ ਹੋਈ ਸੀ, ਮੀਂਹ ਦਾ ਪਾਣੀ ਜ਼ਿਆਦਾ ਟਾਈਮ ਖੜਾ ਰਿਹਾ। ਸਾਡੇ ਏਰੀਏ 'ਚ, ਬੁਢਲਾਡੇ ਏਰੀਏ 'ਚ ਬਿਲਕੁਲ ਹਲਦੀ ਰੋਗ ਹੈ ਨਹੀਂ, ਵੇਖਣ ਨੂੰ ਵੀ ਹੈ ਨਹੀਂ, ਕਿਉਂਕਿ ਸਾਡੇ ਦਰਮਿਆਨੇ ਪਾਣੀ ਆ, ਦਰਮਿਆਨੇ ਜਿਹੇ ਵਾਹਣ ਆ। ਜਿੱਥੇ ਚੰਗੇ ਵਾਹਣ ਵੀ ਉੱਥੇ ਵੀ ਲਗਭਗ ਬੁਢਲਾਡੇ ਏਰੀਏ 'ਚ ਹਲਦੀ ਰੋਗ ਵੇਖਣ ਨੂੰ ਹੈ ਨਹੀਂ, ਨਾ ਮਾਤਰ ਹੀ ਹੈ। ਜੇ ਕਿਸੇ ਤੇ ਹੋਊਗਾ ਵੀ, ਕਿਸੇ ਵੀ ਵੈਰਾਈਟੀ 'ਚ ਹੈ ਨਹੀਂ। ਆਪਾਂ ਕਹਿ ਦਿੰਦੇ ਆ 126 'ਚ ਥੋੜਾ ਬਹੁਤ ਆਉਂਦਾ ਹੁੰਦਾ ਸੀਗਾ, ਪਰ ਥੋੜਾ 126 'ਚ ਹੀ ਜ਼ਿਆਦਾ ਆਉਂਦਾ ਹੁੰਦਾ, ਪਰ 126 'ਚ ਵੀ ਨਾ ਮਾਤਰ ਹੀ ਹੈ ਜੇ ਕਿਤੇ ਹੈਗਾ ਵੀ ਥੋੜਾ ਬਹੁਤਾ ਸਾਡੇ ਏਰੀਏ 'ਚ।
ਹਲਦੀ ਦਾ ਰੋਗ ਹੈ।
ਤੇ ਬਾਕੀ ਆਪਣੇ ਕਿਹੜੇ ਕਿਹੜੇ ਏਰੀਏ 'ਚ ਵੀ ਜ਼ਿਆਦਾ ਹਲਦੀ ਰੋਗ ਪਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਇੱਕ ਆਪਣੇ ਪੇਜ ਨੂੰ ਬਾਈ ਬਣ ਕੇ ਜ਼ਰੂਰ ਫੋਲੋ ਕਰੋ, ਕਿਉਂਕਿ ਆਪਾਂ ਬੇਤੁਕੀ ਵੀਡੀਓ ਕਦੇ ਵੀ ਨਹੀਂ ਪਾਈ, ਆਪਾਂ ਖੇਤੀ ਰਿਲੇਟਡ ਵੀਡੀਓ ਪਾਉਂਦੇ ਆ ਤੇ ਆਪਾਂ ਨੂੰ ਤੁਹਾਡੀ ਸਪੋਰਟ ਦੀ ਬਾਈ ਬਣ ਕੇ ਬਹੁਤ ਜ਼ਿਆਦਾ ਲੋੜ ਆ। ਤੁਹਾਡਾ ਕੋਈ ਜਾਣਾ ਨਹੀਂ ਬਈ ਯਾਰ, ਮੇਰੇ ਫੋਲੋਵਰ ਹੋ ਜਾਣਗੇ ਤੇ ਆਪਾਂ ਇੱਕ ਚੰਗੀ ਵੀਡੀਓ ਵੀ ਪਾਉਂਦੇ ਆਂਗੇ। ਧੰਨਵਾਦ ਬਾਈ।
ਨਾਲ ਪੂਰੀ ਹਲਦੀ।